SNews 21 ਦੇ YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜ਼ਿਲ੍ਹਾ ਤਰਨ ਤਾਰਨ ਦੀਆਂ ਰੋਜ਼ਾਨਾ ਕ੍ਰਾਈਮ ਰਿਪੋਰਟਾਂ ਜਾਣਨ ਲਈ ਸਬਸਕ੍ਰਾਈਬ ਕਰੋ SNews 21 ਦੇ YouTube channel ਨੂੰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਥਾਣਾ ਸਦਰ ਤਰਨਤਾਰਨ ਪੁਲਿਸ ਨੇ ਗੋਲੀਆਂ ਚਲਾਉਣ ਵਾਲਿਆਂ ਤੇ ਕੀਤਾ ਪਰਚਾ ਦਰਜ। ਇਹ ਪਰਚਾ ਜਸਕਰਨਜੀਤ ਸਿੰਘ ਵਾਸੀ ਸੰਘੇ ਦੇ ਬਿਆਨਾਂ ਤੇ ਗੁਰਵਿੰਦਰ ਸਿੰਘ, ਜਗਰੂਪ ਸਿੰਘ ਵਸਨੀਕ ਅਲਾਵਲਪੁਰਾ ਉੱਪਰ ਦਰਜ ਕੀਤਾ ਗਿਆ ਹੈ। ਜ਼ਖਮੀਆਂ ਨੂੰ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਵਿੱਚ ਦਾਖਲ ਕਰਵਾਇਆ ਗਿਆ ਹੈ। ਦੂਜਾ ਪਰਚਾ ਥਾਣਾ ਵੈਰੋਵਾਲ ਤੋਂ ਲਵਪ੍ਰੀਤ ਸਿੰਘ ਵਾਸੀ ਮੁਗਲਾਣੀ ਦੇ ਬਿਆਨਾਂ ਤੇ ਭੁਪਿੰਦਰ ਸਿੰਘ, ਅਰਸ਼ਦੀਪ ਸਿੰਘ, ਜੱਗਾ ਸਿੰਘ ਖਡੂਰ ਸਾਹਿਬ ਅਤੇ ਮਨਰਾਜ ਸਿੰਘ ਉੱਪਰ ਦਰਜ ਕੀਤਾ ਗਿਆ ਹੈ, ਜਿਸ ਵਿੱਚ ਲਵਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਦੋਸ਼ੀਆਂ ਨੇ ਰੰਜਿਸ਼ ਤਹਿਤ ਮੇਰੇ ਤੇ ਗੋਲੀਆਂ ਚਲਾਈਆਂ, ਜਿਸ ਕਾਰਨ ਮੈਂ ਜ਼ਖਮੀ ਹੋ ਗਿਆ। ਤੀਜਾ ਪਰਚਾ ਥਾਣਾ ਸਿਟੀ ਪੱਟੀ ਨੇ ਬਿਕਰਮਜੀਤ ਸਿੰਘ ਪੱਟੀ ਦੇ ਬਿਆਨਾਂ ਤੇ ਤੋਤੀ ਕਿਰਾਏਦਾਰ ਅਤੇ ਸੁੱਖ ਪੱਟੀ ਉੱਪਰ ਪਰਚਾ ਦਰਜ ਕੀਤਾ ਹੈ। ਬਿਕਰਮਜੀਤ ਸਿੰਘ ਨੇ ਕਿਹਾ ਹੈ ਕਿ ਅਸੀਂ ਸਾਰੇ ਘਰ ਵਿੱਚ ਮੌਜੂਦ ਸੀ ਤੇ ਸਾਨੂੰ ਤੇਜ਼ਾਬ ਦੀ ਬਦਬੂ ਆਉਣੀ ਸ਼ੁਰੂ ਹੋ ਗਈ। ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤਾਂ ਇਹਨਾਂ ਦੋਵਾਂ ਨੇ ਸਾਡੇ ਉੱਪਰ ਤੇਜ਼ਾਬ ਸੁੱਟਣ ਦੀ ਕੋਸ਼ਿਸ਼ ਕੀਤੀ, ਜਿਸ ਦੀ ਪੁਲਿਸ ਨੂੰ ਇਤਲਾਹ ਕਰ ਦਿੱਤਾ ਗਿਆ ਹੈ। ਚੌਥਾ ਪਰਚਾ ਸਦਰ ਤਰਨਤਾਰਨ ਦਾ ਹੈ, ਜਿੱਥੇ ਸਵਰਨ ਸਿੰਘ ਪਿੰਡ ਜਰਮਸਤਪੁਰ ਦੇ ਬਿਆਨਾਂ ਤੇ ਸੁਖਦੇਵ ਸਿੰਘ, ਮੇਜਰ ਸਿੰਘ, ਨਿਰਮਲ ਸਿੰਘ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ। ਸਵਰਨ ਸਿੰਘ ਨੇ ਪੁਲਿਸ ਨੂੰ ਦੱਸਿਆ ਹੈ ਕਿ ਦੋਸ਼ੀਆਂ ਨੇ ਮੇਰੇ ਉੱਪਰ ਤੇਜ਼ਧਾਰ ਹਥਿਆਰ ਨਾਲ ਵਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੰਜਵਾਂ ਪਰਚਾ ਪਿੰਡ ਭਿੱਖੀਵਿੰਡ ਦੇ ਥਾਣੇ ਵਿੱਚ ਦਰਜ ਕੀਤਾ ਗਿਆ ਹੈ। ਇਹ ਪਰਚਾ ਸੁਰਿੰਦਰ ਸਿੰਘ ਸੁਰ ਸਿੰਘ ਦੇ ਬਿਆਨਾਂ ਤੇ ਸੁਖਮਨ ਸਿੰਘ, ਹਰਮਨਪ੍ਰੀਤ ਸਿੰਘ, ਕੁਲਦੀਪ ਸਿੰਘ ਵਾਸੀ ਧੁੰਨ ਟਾਈ ਉੱਪਰ ਦਰਜ ਕੀਤਾ ਗਿਆ ਹੈ। ਛੇਵਾਂ ਪਰਚਾ ਸਰਹਾਲੀ ਥਾਣੇ ਵਿੱਚ ਦਰਜ ਕੀਤਾ ਗਿਆ ਹੈ। ਪੁਲਿਸ ਨੇ ਇਹ ਪਰਚਾ ਸੁਰਿੰਦਰ ਕੌਰ ਵਾਸੀ ਸੁਹਾਵਾ ਦੇ ਬਿਆਨਾਂ ਤੇ ਸੋਨਾ ਸਿੰਘ, ਰਣਜੀਤ ਸਿੰਘ ਵਾਸੀ ਸੁਹਾਵਾ ਤੇ ਦਰਜ ਕੀਤਾ ਹੈ। ਸੁਰਿੰਦਰ ਕੌਰ ਨੇ ਕਿਹਾ ਕਿ ਕੂੜਾ ਕਰਕਟ ਸੁੱਟਣ ਤੋਂ ਰੋਕਣ ਲਈ ਦੋਸ਼ੀਆਂ ਨੇ ਸਾਡੇ ਤੇ ਹਮਲਾ ਕੀਤਾ ਹੈ। ਸੱਤਵਾਂ ਪਰਚਾ ਖੇਮਕਰਨ ਥਾਣੇ ਵਿੱਚ ਦਰਜ ਕੀਤਾ ਗਿਆ ਹੈ, ਜਿਸ ਵਿੱਚ ਪੁਲਿਸ ਨੇ 464 ਗ੍ਰਾਮ ਹੈਰੋਇਨ ਅਤੇ ਮਟੀਰੀਅਲ 92 ਗ੍ਰਾਮ ਦਾ ਵਜ਼ਨ ਹੋਇਆ ਹੈ, ਜਿਸ ਤੇ ਅਣਪਛਾਤੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਅੱਠਵਾਂ ਪਰਚਾ ਥਾਣਾ ਗੋਇੰਦਵਾਲ ਸਾਹਿਬ ਵਿੱਚ ਕੇਂਦਰੀ ਜੇਲ੍ਹ ਸ੍ਰੀ ਗੋਇੰਦਵਾਲ ਸਾਹਿਬ ਤੋਂ ਇੱਕ ਮੋਬਾਈਲ ਫੋਨ, ਜੋ ਕਿ ਕੀਪੈਡ ਮੋਬਾਈਲ ਫੋਨ ਸੀ, ਬਿਨਾਂ ਸਿਮ ਤੋਂ ਬਰਾਮਦ ਕੀਤਾ ਗਿਆ, ਜਿਸ ਤੇ ਕੇਸ ਦਰਜ ਕਰ ਲਿਆ ਗਿਆ ਹੈ। ਨੌਵਾਂ ਪਰਚਾ ਭਿੱਖੀਵਿੰਡ ਥਾਣੇ ਵਿੱਚ ਦਰਜ ਕੀਤਾ ਗਿਆ ਹੈ, ਜਿਸ ਵਿੱਚ ਜਗਰੂਪ ਸਿੰਘ ਜੂਪਾ ਵਾਸੀ ਭਿੱਖੀਵਿੰਡ ਤੋਂ 500 ਲੀਟਰ ਲਾਹਨ ਬਰਾਮਦ ਕੀਤੀ ਗਈ ਹੈ। ਜ਼ਿਲ੍ਹਾ ਤਰਨਤਾਰਨ ਦੀਆਂ ਕ੍ਰਾਈਮ ਰਿਪੋਰਟਾਂ ਜਾਣਨ ਲਈ ਸਬਸਕ੍ਰਾਈਬ ਕਰੋ SNews 21 ਦੇ YouTube channel ਨੂੰ।